ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, ਯਾਨੀ ਕਿ sangha family ਵੱਲੋਂ। ਬਹੁਤ ਵੀਰ ਭੈਣ ਫੋਨ ਕਰਦੇ ਆ ਵੀ ਤੁਸੀਂ ਬਲੌਗ ਕਾਹਤੋਂ ਨਹੀਂ ਬਣਾਉਂਦੇ, ਬਲੌਗ ਕਾਹਤੋਂ ਨਹੀਂ ਬਣਾਉਂਦੇ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਪਹਿਲਾਂ ਤਾਂ ਵੋਟਾਂ ਦਾ ਬਹੁਤ ਜ਼ੋਰ ਸੀਗਾ ਤੇ ਤੁਹਾਨੂੰ ਪਤਾ ਬੀਜੀ ਸੀਗੇ ਵੋਟਾਂ ਦੇ ਵਿੱਚ, ਜਿਨ੍ਹਾਂ ਨੂੰ ਅਸੀਂ ਸਪੋਰਟ ਕਰਦੇ ਸੀ। ਤੁਸੀਂ ਵੀ ਸਾਰੇ ਭੈਣ ਭਰਾ ਉਹਨਾਂ ਨੂੰ ਸਪੋਰਟ ਕਰਦੇ, ਚਲੋ ਬਾਬਾ ਮਿਹਰ ਕਰੂਗਾ ਤਾਂ ਜਿੱਤਣਗੇ। ਤੇ ਦੂਜੀ ਗੱਲ ਇਹ ਆ ਵੀ ਸਾਡਾ ਹੈਰੀ ਸੋਂ ਵੀ ਹੋ ਗਿਆ ਬਿਮਾਰ, ਕੱਲ੍ਹ ਵੀ ਗਲੂਕੋਜ਼ ਲਵਾਇਆ ਹੈਗਾ, ਅੱਜ ਵੀ ਲਵਾਉਣ ਚੱਲੇ ਆ। ਤੇ ਮੈਂ ਇੱਕ ਹੋਰ ਅਪੀਲ ਕਰਦਾ ਸਾਰੇ ਬੱਚਿਆਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਇਹਨਾਂ ਦਿਨਾਂ 'ਚ ਬਾਹਰ ਖਾਣਾ ਪੀਣਾ ਬਿਲਕੁਲ ਬੰਦ ਕਰ ਦਿਓ। ਸਾਡੇ ਕਹਿਣ ਤੇ ਵੀ ਕਈ ਵਾਰੀ ਤੁਹਾਨੂੰ ਪਤਾ ਬਾਹਰੋਂ ਹੈਰੀ ਕਿਤੇ ਨਾ ਕਿਤੇ ਚਲਾਕੀ ਕਰਕੇ ਕੁਝ ਨਾ ਕੁਝ ਖਾ ਹੀ ਲੈਂਦਾ ਸੀਗਾ। ਤੇ ਇਸ ਲਈ ਹੁਣ ਬਿਮਾਰ ਹੋਇਆ, ਅੱਜ ਚੱਲੇ ਇਹਦੇ ਗਲੂਕੋਜ਼ ਲਵਾਉਣ। ਤੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਬਾਹਰੋਂ ਜ਼ਰੂਰ ਖਾਣਾ ਪੀਣਾ ਰੋਕੋ ਤੇ ਆਪ ਨਾ ਖਾਓ, ਕਿਉਂਕਿ ਜਿਹੜੇ ਤੁਹਾਨੂੰ ਪਤਾ ਬਾਹਰਲੀਆਂ ਚੀਜ਼ਾਂ ਬਣਦੀਆਂ, ਉਹ ਕਿੱਦਾਂ ਬਣਦੀਆਂ, ਉਹ ਜੇ ਦੇਖ ਲਵਾਂਗੇ ਤਾਂ ਆਪਾਂ ਖਾ ਨਹੀਂ ਸਕਦੇ। ਚੱਲੀਏ, ਹੈਰੀ ਨੂੰ ਵੀ ਹੁਣ ਲੈ ਕੇ ਮੈਂ ਚੱਲਾਂ ਗਲੂਕੋਜ਼ ਲਵਾਉਣ। ਹੁਣ 2-4 ਦਿਨ ਲੱਗਣੇ, ਫੇਰ ਸੈੱਟ ਹੋਣਾ। ਤੇ ਦੁਕਾਨੇ ਵੀ ਮੈਨੂੰ ਹੀ ਜਾਣਾ ਪੈਂਦਾ ਇਸ ਲਈ। ਤੇ ਆਜੋ ਚੱਲੀਏ ਫੇਰ ਹੈਰੀ ਦੇ।
ਅੱਗੇ ਦੁਕਾਨ ਹੈਰੀ ਖੋਲ੍ਹ ਲੈਂਦਾ ਸੀ।
ਆਹੋ, ਅੱਗੇ ਇਹ ਖੋਲ੍ਹ ਲੈਂਦਾ, ਹੁਣ ਆਪ ਹੀ ਜਾਣਾ ਪੈਂਦਾ। ਇਸ ਲਈ ਹੁਣ ਇਹਨੇ ਤਾਂ 2-4 ਦਿਨ ਅੱਜ ਘਰੇ ਹੀ ਰਹਿਣਾ। ਤੇ ਕੋਈ ਨਹੀਂ, ਹੁਣ ਗਾਂਹ ਠੀਕ ਹੋਈ ਤੇ ਗਾਂਹ ਕਸਮ ਖਾ ਲਾ, ਨਾ ਗੋਲ ਗੱਪਾ, ਨਾ ਟਿੱਕੀ, ਨਾ ਚਾਟ, ਕੁਛ ਨਹੀਂ ਖਾਣਾ, ਹਨਾ?
ਪੀਜ਼ਾ ਖਾਣਾ।
ਹੈਂ? ਪੀਜ਼ਾ, ਬਰਗਰ ਬੰਦ ਕਰ ਦੇਣਾ ਸਾਰਾ ਕੁਝ। ਆਜੋ ਫੇਰ ਚੱਲੀਏ ਸਾਰੇ। ਲੈ ਜੀ, ਹੈਰੀ ਦੇ ਲੱਗਾ ਗਲੂਕੋਜ਼। ਇਹ ਬਲੌਗ ਬਣਦਾ ਹੈ।
ਆ ਫੋਨ ਵਧੀਆ ਹੈ।
ਇਹ ਪੂਰਾ ਇਹ ਚ ਗੋਰਾ ਹੋਣਾ ਤੂੰ ਆ ਦੇ। ਹਾਂ।
ਆ ਮੇਰਾ ਫੋਨ।
ਇਹ ਸਸਤਾ ਹੀ ਆ।
ਵਧੀਆ।
10,000 ਦੇ ਕੇ ਵੀ ਲੈ ਸਕਦੇ ਆਪਾਂ ਕਿਸ਼ਤਾਂ ਤੇ। ਆਪਾਂ ਗਲੂਕੋਜ਼ ਲਵਾਉਣਾ, ਇਹ ਫੋਨ ਵੇਚਣ ਲੱਗ ਪਿਆ।
ਨਹੀਂ, ਵਧੀਆ ਇਹ ਫੋਟੋ।
ਉਹਦੇ ਤਾਂ।
ਹੈਰੀ ਦੇ ਲੱਗਾ ਜੀ ਗਲੂਕੋਜ਼ ਲੱਗਣ।
ਇਹ ਸਾਰੇ ਪੀਜ਼ੇ ਗੋਲ ਗੱਪਿਆਂ ਵਾਲਾ ਹਿਸਾਬ ਕਿਤਾਬ ਆ। ਤੇ ਆਰਾਮ ਹੈਰੀ ਨੂੰ ਭਾਜੀ ਕੋਈ ਆਉਂਦਾ ਆ। ਅੱਧਾ ਤਾਂ ਉਦਾਂ ਹੀ ਭਾਜੀ ਦਿਲ ਵਧਾ ਦਿੰਦਾ ਬੰਦਿਆਂ, ਨਹੀਂ ਤਾਂ ਅੱਧੇ ਡਾਕਟਰ ਤੇ ਡਰਾ ਹੀ ਦਿੰਦੇ ਆ।
ਸਹੀ ਆ, ਕੁਛ ਨਹੀਂ ਹੁੰਦਾ। ਆ ਲਾ ਦੇ ਹੁਣ, ਇਹਨੇ ਆਪਾਂ 2 ਦਿਨ ਥੋੜ੍ਹੀ ਰੱਖਣਾ।
ਮੈਂ ਕਿਹਾ ਸੂਈ ਲੱਗੀ, ਮੈਂ ਸਮਝਦਾ ਇਦਾਂ ਹੀ।
ਉਦਾਂ ਹੀ ਕੱਲ੍ਹ ਦੀ ਲਾਈ ਨਹੀਂ ਇਹਨੇ।
ਇਹ ਕਹਿੰਦਾ ਕੱਚੀ ਸੂਈ ਲਾਇਓ, ਪੱਕੀ ਨਾ ਲਾਇਓ।
ਹਾਂ।
ਮੈਂ ਸਮਝਦਾ ਸੂਈ ਲੱਗੀ।
ਦੂਜੇ ਪਾਸੇ ਲਾ ਦੇ, ਇੱਧਰ ਲਾ ਦੇ, ਨਹੀਂ ਲਾ ਦੇ।
ਐ ਨਾੜ ਵੀ ਹੈਰੀ ਨੇ ਪਹਿਲਾਂ ਹੀ ਲੱਭੀ ਆ।
ਇਹ ਤਾਂ ਇਦਾਂ ਲੱਗਦਾ ਜਿੱਦਾਂ ਨਾੜਾਂ ਦਾ ਕੰਮ ਕਰਦਾ।
ਆਹੋ।
ਖੋਲ।
ਉੱਪਰ ਲਾਈਏ ਕਿ ਇੱਥੇ ਲਾ ਲਵਾਂ?
ਨਾਮ ਕੀ ਹੈ ਫੋਨ ਦਾ?
ਕਿਹਦਾ? ਤੂੰ ਫੋਨ ਪਿੱਛੇ ਪਿਆ, ਫੋਨ ਤੈਨੂੰ ਲੈ ਦਿੰਨੇ ਆ, ਰੁਕ ਜਾ 2 ਮਿੰਟ ਹੁਣ। ਬੋਲੂ ਕੋਈ ਲਾ।
ਇਹ ਨਾੜ ਵਾਲ ਵਰਗੀ ਆ, ਧਿਆਨ ਨਾਲ। ਬਹੁਤ ਬਰੀਕ ਨਾੜ।
ਲੱਗ ਗਿਆ?
ਬਹੁਤ ਬਰੀਕ ਵਾਲ ਵਰਗੀ ਨਾੜ ਸੀ। ਸੂਈ ਜਿੰਨੀ ਸੀ, ਜਿੰਨੀ ਕੁ ਸੂਈ ਹੈ। ਖੋਲ ਦੇ ਪੁੱਤ।
ਐ ਵੀ ਹੈਰੀ ਹੁਣ ਹੋ ਗਿਆ ਸੈਟਿੰਗ। ਚੱਲ ਹੁਣ ਲਵਾ ਲਾ, ਬਹਿ ਲਾ 10 ਮਿੰਟ ਹੁਣ। ਪਰ ਲੱਗ ਜਾਣਾ ਅੱਧਾ ਪੌਣਾ ਘੰਟਾ ਭਾਈ ਲੱਗ ਜਾਣਾ। ਲਓ ਜੀ, ਹੈਰੀ ਤਾਂ ਹੁਣ ਹੈਗਾ ਉੱਥੇ ਡਾਕਟਰ ਦੀ ਦੁਕਾਨ ਨੇ ਗਲੂਕੋਜ਼ ਲਵਾਉਂਦਾ। ਹੁਣ ਦਿਓਲ ਸਾਹਿਬ ਨੇ ਉਹਦੇ ਕੋਲ ਚੱਲ ਜਾਣਾ ਤੇ ਮੈਂ ਚੱਲ ਜਾਣਾ ਸ਼ਾਪ ਤੇ, ਕਿਉਂਕਿ ਅੱਗੇ ਤਾਂ ਹੈਰੀ ਸਵੇਰੇ ਸਵੇਰੇ ਸ਼ਾਪ ਖੋਲ ਦਿੰਦਾ ਹੁੰਦਾ ਨਾ, ਤੇ ਹੁਣ ਤੁਹਾਨੂੰ ਪਤਾ ਆਪ ਹੀ ਖੋਲ੍ਹਣੀ ਪੈਣੀ ਆ। ਤੇ ਬਿਮਾਰ ਵੀ ਹੋ ਗਿਆ, ਇਸ ਲਈ ਬਾਹਰਲਾ ਨਾ ਖਾਇਆ ਕਰੋ। ਦੂਜੀ ਗੱਲ, ਮੈਂ ਕਈ ਵਾਰੀ ਗੱਲ ਸੋਚਦਾ ਨਾ, ਜਦੋਂ ਨਾ ਚੱਲ ਲਾ ਲਾ ਬੰਦਾ ਕੋਈ ਸੈੱਟ ਹੋ ਜਾਂਦਾ, ਕਿਆ ਕਾਮਯਾਬ ਹੋ ਜਾਂਦਾ, ਉਹਨੂੰ ਬੰਦੇ ਕਹਿਣ ਲੱਗ ਪੈਂਦੇ, ਯਾਰ ਸਾਡੀ ਬਾਤ ਨਹੀਂ ਪੁੱਛਦਾ, ਹੁਣ ਇਹਨੂੰ ਆਕੜ ਹੋ ਗਈ, ਐ ਹੋ ਗਈ, ਜਿਉਂ ਹੋ ਗਈ। ਵੀਰੇ ਗੱਲ ਹੈਗੀ ਇਦਾਂ, ਜਿਸ ਬੰਦੇ ਨੇ ਜਿਹਦਾ ਸਾਥ ਦਿੱਤਾ ਹੁੰਦਾ, ਉਹ ਤਾਂ ਉਹਦੀ ਬਾਤ ਜ਼ਰੂਰ ਪੁੱਛਦਾ ਆ। ਜਦੋਂ ਆਪਾਂ ਕਿਸੇ ਦਾ ਸਾਥ ਨਹੀਂ, ਲਾ ਲਾ ਮੈਂ ਕਿਸੇ ਦਾ ਸਾਥ ਨਹੀਂ ਦੇਣਾ ਮਾੜੇ ਟਾਈਮ ਦੇ ਵਿੱਚ, ਉਹ ਕੱਲ੍ਹ ਨੂੰ ਜਦੋਂ ਸੈੱਟ ਹੋ ਜਾਂਦਾ, ਉਹ ਮੇਰੀ ਬਾਤ ਕਿਉਂ ਪੁੱਛੂਗਾ, ਹਨਾ? ਬਾਤ ਉਹੀ ਪੁੱਛੂਗਾ ਜਦੋਂ ਆਪਾਂ ਕਿਸੇ ਦਾ ਔਖੇ ਟਾਈਮ ਦੇ ਵਿੱਚ ਸਾਥ ਦਿੰਦੇ ਹਾਂ। ਹੁਣ ਲਾ ਲਓ ਜਦੋਂ ਮੈਂ ਬਿਮਾਰ ਹੋ ਗਿਆ ਸੀ, ਸਾਨੂੰ ਸਾਰਾ ਕੁਝ ਵੇਚਣਾ ਪਿਆ। ਚਲੋ ਪਸ਼ੂ ਪਾ ਵੀ ਖੜੇ ਪੈਰ ਇਦਾਂ, ਹੁਣ ਦੁਕਾਨ ਪਾਈ, ਸਾਨੂੰ ਪਤਾ ਸੀ ਦੁਕਾਨ ਕਿੱਦਾਂ ਪਾਈ, ਮੈਂ ਤੇ ਮੇਰੇ ਫਰੈਂਡ ਨੇ ਕਿੱਦਾਂ ਦੁਕਾਨ ਪਾਈ, ਕਿੱਦਾਂ ਪੈਸੇ ਕੀਤੇ, ਕਿੱਥੋਂ ਕਿੱਥੋਂ ਫੜੇ, ਕਿਹਦੇ ਕਿਹਦੇ ਦੇਣੇ। ਕਈ ਗੱਲਾਂ ਹੁੰਦੀਆਂ ਘਰੇਲੂ ਘਰਾਂ ਦੇ ਵਿੱਚ, ਕੋਈ ਏਡੇ ਤਕੜੇ ਹੈ ਨਹੀਂ ਜਾਂ ਇੰਨੀਆਂ ਜ਼ਮੀਨਾਂ ਸੀਗੀਆਂ ਵੀ ਲੈ ਵੀ 10, 5, 15 ਲੱਖ ਲੱਗ ਗਿਆ ਤਾਂ ਕੋਈ ਗੱਲ ਨਹੀਂ ਗੀ, ਹਨਾ? ਤੇ 10-15 ਲੱਖ ਲੱਗ ਗਿਆ ਤਾਂ ਕੋਈ ਵੱਡੀ ਗੱਲ ਨਹੀਂ। ਸਾਨੂੰ ਹਨਾ ਮੇਰੇ ਕਿਸੇ ਵੀ ਯਾਰ ਬੇਲੀ ਨੇ, ਮੈਂ ਤੁਹਾਨੂੰ ਦੱਸਾਂ, ਉਦੋਂ ਬਾਅਦ ਚ ਫੋਨ ਕਰਨੋਂ ਹੀ ਹਟ ਗਏ, ਜਦੋਂ ਦੀ ਅਸੀਂ ਸ਼ਾਪ ਤਿਆਰ ਕੀਤੀ, ਵੀ ਕਿਤੇ ਸਾਡੇ ਕੋਲ ਮੱਤ ਨਾ ਮੰਗ ਲਵੇ। ਮੈਨੂੰ ਤੇ ਯਾਰ ਕਈ ਮੇਰੇ ਭੈਣ ਭਰਾ ਜਿਹੜੇ ਮੈਨੂੰ ਪਿਆਰ ਕਰਦੇ, ਉਹਨਾਂ ਨੇ ਬੜੇ ਫੋਨ ਕੀਤੇ, ਭਾਜੀ ਕਿਸੇ ਚੀਜ਼ ਦੀ ਲੋੜ ਹੈਗੀ ਆ, ਕੋਈ ਚੀਜ਼ ਮੈਨੂੰ ਦੱਸੀਂ। ਮੈਂ ਤਾਂ ਉਹਨਾਂ ਨੂੰ ਨਹੀਂ ਕਦੀ ਕਿਹਾ, ਪਰ ਗੱਲ ਆ ਯਾਰ ਬੇਲੀ ਉਹ ਹੁੰਦਾ ਜਿਹੜਾ ਔਖੇ ਟਾਈਮ ਬਿਨਾਂ ਹੀ ਤੁਹਾਨੂੰ ਦੱਸੇ ਕਹਿ ਦਿੰਦਾ ਵੀ ਆਹ ਮੈਂ ਤੇਰੀ ਮਦਦ ਕੀਤੀ, ਆਹ ਚੱਕਰ ਆ, ਜਦੋਂ ਹੋਏ ਮੈਨੂੰ ਮੋੜ ਦੀ। ਇੱਕ ਅੱਧੇ, ਸਿਰਫ ਇੱਕ ਅੱਧਾ ਬੰਦਾ ਹੀ ਆ ਜਿਹਨੇ ਮੇਰੀ ਲੋੜ ਤੇ ਮਦਦ ਕੀਤੀ ਆ, ਜਿਹਤੋਂ ਮੈਨੂੰ ਕੋਈ ਇੰਨੀ ਖਾਸ ਉਮੀਦ ਨਹੀਂ ਸੀ। ਭਰਾ ਆ ਮੇਰਾ, ਪਰ ਮੈਂ ਮਤਲਬ ਲਾ ਲਾ ਵੀ ਕੋਈ ਭਰਾ ਹੀ ਹੁੰਦੇ ਜਿਹੜੇ ਔਖੇ ਟਾਈਮ ਖੜ੍ਹਦੇ। ਉਹਨੇ ਮੇਰੀ ਮਦਦ ਕੀਤੀ, ਉਹਦਾ ਨਾਂ ਵੀ ਦੱਸੂਗਾ ਜਦੋਂ ਕਿਤੇ ਬਾਹਰੋਂ ਆਇਆ। ਉਹ ਸਾਡਾ ਵੀਰ ਗਰੀਸ 'ਚ ਰਹਿੰਦਾ। ਹੋਰ ਕਿਸੇ ਵੀਰ ਨੇ ਮੇਰੀ ਮਦਦ ਨਹੀਂ ਕੀਤੀ, ਨਾ ਕੋਈ ਗੱਲ ਨਾ ਕੋਈ ਬਾਤ। ਤੇ ਇੱਕ ਦੂਜੀ ਗੱਲ ਹੋਏ, ਜ਼ਰੂਰੀ ਨਹੀਂ ਹੁੰਦਾ ਵੀ ਜਦੋਂ ਤੁਹਾਡੇ ਕੋਲ ਕੋਈ ਮੰਗਦਾ ਆ ਆਪਾਂ ਉਦੋਂ ਹੀ ਮਦਦ ਕਰਨੀ ਆ, ਠੀਕ ਆ ਨਾ? ਜਿਹਨੇ ਇਹ ਕਰ ਲਾ, ਇੰਡੀਆ 'ਚ ਤਾਂ ਲੋੜ ਹੀ ਹੁੰਦੀ ਆ ਯਾਰ।
ਹੂੰ।
ਤੁਸੀਂ ਵੀ ਇੰਡੀਆ 'ਚੋਂ ਹੀ ਗਏ ਆ, ਕਿੰਨੇ ਕੁ ਕਾਰੋਬਾਰ ਚੱਲਦੇ ਆ, ਕੀ ਹਿਸਾਬ ਕਿਤਾਬ ਤੁਹਾਨੂੰ ਵੀ ਪਤਾ ਹੁੰਦਾ। ਚੱਲ ਬਾਬੇ ਨੇ ਕਿਰਪਾ ਕੀਤੀ, ਦੁਕਾਨ ਪੈ ਗਈ ਤੇ ਬਾਹਰ NRI ਵੀਰਾਂ ਦਾ ਇੰਨਾ ਜ਼ਿਆਦਾ ਸਪੋਰਟ ਆ ਨਾ, ਸਾਡੇ ਕੋਲ ਸਮਾਨ ਮੰਗਵਾਉਂਦੇ ਆ, ਮਤਲਬ ਤਾਂ ਅਸੀਂ ਕਹਿ ਨਹੀਂ ਸਕਦੇ।
ਸਪੋਰਟ ਰਿਹਾ ਬਹੁਤ। ਹਲੇ ਸਾਡੇ ਕੋਲ ਫੋਨ ਚੱਕ ਨਹੀਂ ਹੁੰਦਾ, ਰਿਪਲਾਈ ਨਹੀਂ ਦੇ ਹੁੰਦਾ ਵੀ ਇੰਨੇ ਪਾਰਸਲਸ ਮਤਲਬ ਦੱਸੇ ਹੋਇਆ ਆ ਕੰਮ ਸ਼ੁਰੂ।
ਕੋ ਸਾਡਾ ਵੀ ਕੰਮ ਨਵਾਂ ਆ, 3 ਮਹੀਨੇ ਆ, ਗਾਂਹ ਗਾਂਹ ਦੇਖੀ ਜਾਈਓ, ਬਾਬੇ ਨੇ ਕਿਰਪਾ ਕਰਨੀ, ਕਿਤੇ ਸਾਲ 2 ਸਾਲ ਹੋ ਗਏ ਨਾ, ਫੇਰ ਦੱਸਾਂਗੇ ਵੀ ਕਿੱਦਾਂ ਕੀ ਕੰਮ ਹੁੰਦਾ, ਕੀ ਹਿਸਾਬ ਕਿਤਾਬ।
ਮਿਹਰ ਕਰੇ। ਇੱਕ ਗੱਲ ਹੋਰ, ਜਦੋਂ ਤਾਂ ਬੰਦਾ ਇੱਧਰ ਹੁੰਦਾ ਆ ਉਦੋਂ ਲੈ ਬਈ ਮੈਂ ਇੱਕ ਵਾਰੀ ਚੱਲ ਜਾਵਾਂ ਬਾਹਰ, ਮੈਂ ਕਰ ਦਊਂ, ਮੈਂ ਜੋ ਕਰ ਦਊਂ, ਮੈਂ ਬਵਾਂ।
ਹਾਂ,
ਜਦੋਂ ਅਗਲਾ ਬਾਹਰ ਚਲਾ ਗਿਆ ਫੋਨ ਤੇ ਬਸ ਟਾਈਮ ਪਾਸ, ਜਾਂ ਤਾਂ ਉਹਨਾਂ ਨੇ ਬੰਦੇ ਜੇ ਤਾਂ ਕੋਈ ਟਰਾਲਾ ਚਲਾਉਂਦਾ ਜਾਂ ਕੋਈ ਗੱਡੀ ਚਲਾਉਂਦਾ, ਉਹਨਾਂ ਨੇ ਫੋਨ ਲਾ ਲੈਣਾ ਆ ਵੀ ਟਾਈਮ ਪਾਸ ਜਿਹਾ ਹੋਈ ਜਾਵੇ, ਗੱਲਾਂ ਬਾਤਾਂ ਕਰੀ ਜਾਵੋ, ਚੱਲ ਜੀ ਠੀਕ ਆ। ਮੁੜ ਕੇ ਨਹੀਂ ਕੋਈ ਪੁੱਛਦਾ, ਨਾ ਕਿਸੇ ਨੇ ਪੈਸੇ ਧੇਲੇ ਦੀ ਮਦਦ ਕਰਨੀ। ਦੇਖੋ ਜੀ, ਇਹ ਆਉਣ ਜਾਣ ਇੱਕ ਦੂਜੇ ਨਾਲ ਦੇਣ ਲੈਣ ਬਣਿਆ ਹੋਇਆ ਆ ਦੁਨੀਆਦਾਰੀ ਤੇ, ਪਰ ਜਿਹੜਾ ਬੰਦਾ ਕਿਸੇ ਦੇ ਟਾਈਮ ਤੇ ਖੜਿਆ ਨਹੀਂ, ਉਹ ਬੰਦਾ ਹੀ ਕਾਹਦਾ। ਮੈਂ ਤੇ ਕਹਿੰਦੀ
ਹੁਣ ਮੈਨੂੰ ਕਈ ਮੇਰੇ ਭੈਣ ਭਰਾ ਜਿਹੜੇ ਜਾਣਦੇ ਵੀ ਨਹੀਂ, ਵੀਡੀਓ ਕਰਕੇ ਵਾ ਕਿੰਨਿਆਂ ਨੇ ਕਿਹਾ, ਮੈਨੂੰ ਇੱਕ ਬੰਦਾ ਵੀ ਦੱਸ ਦੇਵੇ ਵੀ ਮੈਂ ਕਿਸੇ ਤੋਂ ਕੋਈ ਵੀ ਮਦਦ ਮੰਗੀ ਨਹੀਂ।
ਬਹੁਤ ਗਿਆ ਸਾਨੂੰ ਜਿਹਨੂੰ ਅਸੀਂ ਜਾਣਦੇ ਹੀ ਨਹੀਂ।
ਮੰਗ ਹੁੰਦੀ ਆ ਆਪਣੇ ਯਾਰਾਂ ਦਾ, ਜਿਨ੍ਹਾਂ ਨਾਲ ਆਪਾਂ ਪੜ੍ਹੇ ਆ ਲਿਖੇ ਆ। ਮੇਰੀ ਤਾਂ ਛੱਡੋ, ਮੇਰੇ ਜਿਹੜੇ ਫਰੈਂਡ ਨੇ ਇੰਨਾ ਲੋਕਾਂ ਦਾ ਸਾਥ ਦਿੱਤਾ, ਉਹਨਾਂ ਨੂੰ ਵੀ ਉਹਨੂੰ ਵੀ ਨਾ ਕਰ ਦਿੱਤੇ।
ਬਹੁਤ ਸਹੀ ਗੱਲ ਹੈ।
ਇਹ ਅਕਲ ਆਉਂਦੀ ਹੁੰਦੀ ਕੱਲ੍ਹ ਨੂੰ ਜਦੋਂ ਸੈੱਟ ਹੋ ਗਿਆ ਨਾ, ਫਿਰ ਅਸੀਂ ਕਿਉਂ ਬਾਤ ਪੁੱਛਾਂਗੇ ਕਿਸੇ ਦੀ।
ਫੇਰ ਕਹਿ ਦਿੰਦੇ ਆਕੜ ਕਰਦੇ, ਇਹ ਆਕੜ ਨਹੀਂ ਹੈਗਾ, ਇਹ ਬੰਦੇ ਨੂੰ ਇੱਕ ਅੰਦਰੋਂ ਗੁੱਸਾ ਹੁੰਦਾ ਆ ਵੀ ਦੇਖ ਲਓ ਵੀ ਅਸੀਂ ਇੰਨਾ ਤੇ ਇਹ ਕਰਦੇ,
ਜਿਹੜਾ ਔਖਾ ਟਾਈਮ ਅਸੀਂ ਕੱਢਿਆ ਨਾ, ਉਹ ਅਸੀਂ ਦੱਸਾਂਗੇ ਵੀ ਮਤਲਬ ਕੱਢ ਲਿਆ ਬਾਬੇ ਨੇ ਲੰਘਾ ਕਿੱਦਾਂ ਅਸੀਂ ਕੱਢਿਆ, ਅਸੀਂ ਰੋ ਕੇ ਨਹੀਂ, ਮਤਲਬ ਇਹ ਨਹੀਂ ਵੀ ਕਿਸੇ ਕੋਲ ਤਰਲੇ ਪਾਏ ਜਾਂ ਕਿੱਦਾਂ।
ਸਾਨੂੰ ਪਤਾ।
ਪਰ ਜਿਹੜੇ ਯਾਰ ਹੁੰਦੇ ਆ ਨਾ, ਫਰੈਂਡ ਹੁੰਦੇ ਸਰਕਲ ਜਿਨ੍ਹਾਂ ਨਾਲ ਰਹੀਦਾ, ਉਹਨਾਂ ਨੂੰ ਪਤਾ ਲੱਗ ਜਾਂਦਾ ਦਾ ਮੇਰੇ ਫਰੈਂਡ ਦੀ ਆ ਇੱਥੇ ਕੁ ਤਾਈਂ ਆ ਉਹਦੀ ਸਿਚੁਏਸ਼ਨ, ਵੀ ਹੁਣ ਸਾਨੂੰ ਮਦਦ ਕਰਨੀ ਚਾਹੀਦੀ ਜਾਂ ਕਿੱਦਾਂ। ਪਰ ਮੈਂ ਦੇਖ ਲਿਆ ਹਿਸਾਬ ਕਿਤਾਬ, ਕੱਲ੍ਹ ਨੂੰ ਅਸੀਂ ਸੈੱਟ ਹੋ ਗਿਆ ਵੀ ਅਸੀਂ ਕਿਉਂ ਬਾਤ ਪੁੱਛਾਂਗੇ, ਸਾਡੇ ਤੋਂ ਵੀ ਨਹੀਂ ਲੋਲੋ ਪੋਪੋ ਹੁੰਦੀਆਂ ਹਨਾ। ਵੀ ਸਿੱਧੀ ਗੱਲ ਆ, ਜਿੰਨਾ ਅਸੀਂ ਹੈਗੇ ਆ ਸ਼ਰੇਆਮ ਹੈਗੇ ਆ, ਜਿੰਨੇ ਜੋਗੇ ਹੈਗੇ ਆ ਮਦਦ ਕਰਦੇ ਵੀ ਆ, ਠੀਕ ਆ ਨਾ।
ਸਹੀ ਗੱਲ ਹੈ, ਸਹੀ ਗੱਲ।
ਅਸੀਂ ਨਾ ਧੋਖੇਬਾਜ਼ੀਆਂ ਜਾਂ ਠੱਗੀਆਂ ਕਰਕੇ ਪੈਸੇ ਨਹੀਂ ਬਣਾਏ ਵੀ ਸਾਡੇ ਕੋਲ ਬਹੁਤ ਆ, ਮਿਹਨਤ ਕਰਕੇ ਆ ਤੇ ਗਾਂਹ ਵੀ ਮਿਹਨਤ ਕਰਕੇ ਬਣਾਉਣੇ ਆ।
ਮਿਹਨਤ ਕੀਤੀ ਆ।
ਤੇ ਸਾਰੇ ਬਾਹਰਲੇ ਵੀਰਾਂ ਦਾ ਬਹੁਤ ਮੈਂ ਸਪੋਰਟ ਕਰਦਾ। ਇੱਥੋਂ ਤੱਕ ਕਿ ਉਹਨਾਂ ਨੂੰ ਪਤਾ ਨਹੀਂ ਯਾਰ, ਜਿਹਨੇ ਬਾਹਰਲੇ ਪੈਸੇ ਕਰਨੇ ਉਹ ਤਾਂ ਜਿੱਥੋਂ ਮਰਜ਼ੀ ਕੱਪੜੇ ਲੈ ਸਕਦਾ। ਫੇਰ ਵੀ ਵੀਰ ਆਪਣੇ ਕੋਲ ਲੈਂਦੇ ਆ।
ਸਹੀ।
ਕਿਉਂ ਲੈਂਦੇ ਆ? ਇੱਕ ਸਪੋਰਟ ਦਾ ਕਰਕੇ। ਉਹਨਾਂ ਨੂੰ ਪਤਾ ਚਲੋ ਕੱਪੜੇ ਤਾਂ ਹੋਰ ਵੀ ਲੈਣੇ, ਵੀਰ ਦਾ ਨਵਾਂ ਕੰਮ ਖੋਲਿਆ, ਚਲਾਉਣਾ।
ਕੱਪੜਾ ਕਿਤੇ ਦੁਨੀਆ ਤੇ ਕੱਪੜਾ ਮੁੱਕ ਗਿਆ, ਸਿਰਫ ਇੱਕ ਇਹ ਹੁੰਦਾ ਵੀ ਸਾਡਾ ਮਤਲਬ ਮਾਣ ਕਰਦੇ ਆ।
ਹਾਂ,
ਤੇ ਸਾਨੂੰ ਵੀ ਬਹੁਤ ਉਹਨਾਂ ਤੇ ਮਤਲਬ ਖੁਸ਼ੀ ਹੁੰਦੀ ਆ ਵੀ ਇਹ ਸਾਨੂੰ ਫੋਨ ਕੀਤਾ, ਸਾਡੇ ਕੋਲ ਕੱਪੜੇ ਮੰਗਾਉਣੇ। ਚੱਲ 10, 15, 20, 25 ਬਹੁਤ ਸਾਡੇ ਕੋਲ ਏਦਾਂ ਕੱਪੜੇ ਕਾਫੀ ਵੱਡੇ ਵੱਡੇ ਡਿਲੀਵਰੀਆਂ ਹੁੰਦੀਆਂ, ਇਹ ਨਹੀਂ ਗੱਲ ਵੀ।
ਕਿਰਪਾ ਜੀ, ਮਰੂ ਮਰੂ ਨਹੀਂ ਕਰਦੇ, ਪਰ ਔਖੇ ਟਾਈਮ ਜਿਹੜੇ ਬੰਦੇ ਕਰਦੇ ਉਹ ਚੇਤੇ ਰਹਿੰਦੇ ਹੁੰਦੇ ਆ, ਠੀਕ ਆ ਨਾ?
ਹਾਂ।
ਤੇ ਦੂਜੀ ਗੱਲ ਇਹ ਆ ਵੀ ਬਹੁਤ ਵਧੀਆ ਕੰਮ ਚੱਲਦਾ ਆ ਬਾਬੇ ਦੀ ਕਿਰਪਾ,
ਇੰਨੇ ਦਿਨ ਹੋ ਗਏ ਬਲੌਗ ਨਹੀਂ ਆਇਆ, ਭਰੇ ਪੀਤੇ ਬੈਠੇ, ਭਰੇ ਪੀਤੇ ਥੋੜਾ ਜਿਹਾ ਦਿਲ 'ਚ ਗੱਲਾਂ ਹੁੰਦੀਆਂ ਆ।
ਕਿਉਂਕਿ ਕਈ ਵੇਲੇ ਲੋੜ ਹੁੰਦੀ ਕਿਸੇ ਚੀਜ਼ ਦੀ। ਜਦੋਂ ਨਾ ਮੈਂ ਆਜ਼ਮਾਏ ਆ ਕਈ ਬੰਦੇ ਸਾਰੇ, ਪਰ ਮੈਂ ਦੇਖਿਆ ਹਿਸਾਬ ਕਿਤਾਬ ਕੋਈ ਕਿਸੇ ਨਾਲ ਨਹੀਂ ਖੜਦਾ, ਸਭ ਗੱਲਾਂ ਵਾਲੇ ਹੀ ਆ। ਤੇ ਕੱਲ ਨੂੰ ਖੜਨਾ ਅਸੀਂ ਵੀ ਨੀਗਾ। ਮੈਂ ਸ਼ਰੇਆਮ ਕਹਿੰਦਾ, ਟਾਈਮ ਮਾੜਾ ਨਿਕਲ ਜਾਂਦਾ ਹੁੰਦਾ ਪ੍ਰਧਾਨ, ਖਾਣਾ ਅਸੀਂ ਵੀ ਨੀਗਾ, ਕਿਉਂਕਿ ਲੋੜ ਤਾਂ ਪੈਂਦੀ ਰਹਿੰਦੀ ਆ।
ਟਾਈਮ ਨਿਕਲ ਜਾਂਦਾ।
ਕਿਉਂਕਿ ਬਹੁਤ ਵਧੀਆ ਅੱਗੇ ਨਾਲ ਤਾਂ ਬਾਬੇ ਨੇ ਕਿਤੇ ਕਿਰਪਾ ਕਰਤੀ, ਗਾਂਹ ਵੀ ਕਰਨੀ ਆ। ਕਿਉਂਕਿ ਇੱਕੋ ਹੀ ਗੱਲ ਤੁਹਾਨੂੰ ਦੱਸਾਂ, ਕਦੀ ਵੀ ਕੰਧ ਨਹੀਂ ਬਣਨੀ ਚਾਹੀਦੀ, ਕਦੀ ਵੀ ਕਿਸੇ ਦੇ ਰੋਕ ਕੰਮ ਵਿੱਚ ਰੋਕ ਨਾ ਬਣੋ, ਸਮਾਂ ਪੁਲ ਬਣੋ ਵੀ ਅਗਲਾ ਉੱਤੋਂ ਦੀ ਲੰਘੇ।
ਹੂੰ ਹੂੰ
ਦੋ ਚੀਜ਼ਾਂ ਹਮੇਸ਼ਾ ਬੰਦੇ ਕੋਲ ਚਾਹੀਦੀਆਂ, ਇੱਕ ਇਮਾਨਦਾਰੀ, ਇੱਕ ਬੇਈਮਾਨੀ ਨਾ ਕਰੋ, ਤੇ ਇੱਕ ਕਿਸੇ ਦਾ ਮਾੜਾ ਨਾ ਕਰੋ।
ਹੂੰ
ਇੱਕ ਸਾਡੇ ਬੰਦਿਆਂ 'ਚ ਜੈਲਸਬਾਜ਼ੀ ਬਹੁਤ ਆ, ਜਦੋਂ ਕਿਸੇ ਦਾ ਕੰਮ ਚੱਲਣ ਲੱਗ ਪੈਂਦਾ ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ ਆ।
ਹੂੰ। ਬਹੁਤ ਜ਼ਿਆਦਾ ਹੁੰਦੇ ਆ।
ਭਾਜੀ ਜਿਹੜੇ ਆ ਹੋਰ ਵੀ ਆ, ਮਤਲਬ ਕਈਆਂ ਨੂੰ ਇਹ ਹੁੰਦਾ ਵੀ ਜੱਟ ਪਰਿਵਾਰ ਇਹਨਾਂ ਕੰਮਾਂ 'ਚ ਪੈ ਗਿਆ ਤਾਂ ਅਸੀਂ ਕਿੱਥੇ ਜਾਵਾਂਗੇ।
ਸਹੀ ਗੱਲ।
ਇਹ ਤਾਂ ਬਾਬਾ ਹਜੇ ਸ਼ੁਰੂਆਤ ਆ, ਤੇ ਤੁਹਾਨੂੰ ਥੋੜੀ ਜਿਹੀ ਅਕਲ ਦਿੱਤੀ, ਗਾਂਹ ਜਦੋਂ ਚੱਲ ਪਿਆ ਨਾ ਕੰਮ ਫੇਰ ਦੱਸਾਂਗੇ ਜਿਹੜੇ ਵੀ ਮਤਲਬ ਕੀ ਕੰਮ ਹੁੰਦਾ ਆ।
ਪਹਿਲੀ ਗੱਲ ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇੱਕ ਤਾਂ ਜਾਤਾਂ ਪਾਤਾਂ ਆਪਣੇ ਲੋਕਾਂ ਨੇ ਬਣਾਈਆਂ ਆ, ਹਨਾ। ਜੇ ਕੋਈ ਜੱਟ ਭਰਾ ਜਾਂ ਕੋਈ ਹੋਰ ਭਰਾ ਕੋਈ ਵੀ ਕੰਮ ਜਾਂ ਦੁਕਾਨਦਾਰੀ ਕਰਦਾ, ਕਿਸੇ ਨੂੰ ਕਿਉਂ ਜੈਲਸੀ ਹੁੰਦੀ, ਮੈਨੂੰ ਇਹ ਨਹੀਂ ਸਮਝ ਲੱਗਦੀ ਹੈਗੀ।
ਨਾ ਉਹੀ ਤਾਂ ਗੱਲ ਆ ਨਾ।
ਆਪਣਾ ਪੈਸਾ, ਆਪਣਾ ਕੰਮ ਅਸੀਂ ਆਪ ਕਮਾ ਕੇ ਤਾਂ ਹੁਣ ਖਾਣਾ ਕਿ ਨਹੀਂ, ਅਸੀਂ ਮੰਗਣ ਤਾਂ ਲੱਗ ਨਹੀਂ ਪੈਣਾ ਹੈਗਾ। ਆਪਣੀ ਕਮਾਈ ਕਰਕੇ ਖਾਣਾ ਕੋਈ ਮਾੜੀ ਗੱਲ ਤਾਂ ਨਹੀਂ ਹੈਗੀ। ਇਹ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਸੇ ਨੂੰ ਕੰਮ ਕਰਨਾ, ਕੋਈ ਵੀ ਕੰਮ ਕਰਨਾ, ਉਹ ਮਾੜੀ ਗੱਲ ਆ?
ਹਾਂ,
ਜੇ ਹੁਣ ਲੋਕੀ ਬਾਹਰ ਤੁਰੇ ਜਾਂਦੇ, ਬਾਹਰ ਜਾ ਕੇ ਲੋਕੀ ਉੱਥੇ ਕੀ ਕੁਛ ਕੰਮ ਕਰਦੇ, ਸਫਾਈਆਂ ਕਰਦੇ ਲੋਕਾਂ ਦੀਆਂ, ਜੱਟ ਜ਼ਿਮੀਂਦਾਰੀ ਆ ਜਿਹੜੇ ਮੰਨ ਲਓ, ਉਹ ਕੀ ਕੁਛ ਕਰਦੇ ਆ, ਤੇ ਸਾਡੇ ਤੇ ਉਂਗਲੀ ਚੱਕ ਦੇ ਲੈ ਜੱਟ ਹੋ ਗਏ ਆ। ਜਦੋਂ ਮੈਂ ਦੁਕਾਨ ਮੈਂ ਪਾਈ ਸੀਗੀ, ਮੈਂ ਪਾਰਲਰ ਪਾਇਆ ਸੀ, ਤੇ ਸਾਡੇ ਹੀ ਆਂਢ ਗੁਆਂਢ ਕੀ, ਮੈਂ ਸਿੱਧਾ ਕਹਿੰਨੀ ਆ, ਬਹੁਤ ਜਣਿਆਂ ਨੇ ਕਿਹਾ ਸੀਗਾ, ਲੈ ਇਹਨੂੰ ਪਾਰਲਰ ਪਾਤਾ ਐ ਜੋ ਫਲਾਨਾ, ਲੈ ਜੱਟਾਂ ਦੀ
ਆਹ ਪਾਰਲਰ ਜੱਟਾਂ ਦੀ ਕੁੜੀ ਕੌਣ ਕਰ ਦਿੰਦੀ, ਅੱਜ ਉਹੀ ਕਹਿੰਦੀਆਂ ਸਾਡੀਆਂ ਕੁੜੀਆਂ ਨੂੰ ਸਿਖਾ ਦਿਓ।
ਕੁੜੀਆਂ ਸਿਖਾਓ।
ਕੰਮ ਤਾਂ ਕੰਮ ਹੁੰਦਾ ਸੀ, ਕਿਸੇ ਨਾਲ ਜੈਲਸ ਨਹੀਂ ਕਰਦੇ। ਜਦੋਂ ਤੂੰ ਦੂਜੀ ਗੱਲ ਇਹ, ਜਿੰਨਾ ਚਿਰ ਤੁਹਾਡਾ ਕੰਪੀਟੀਸ਼ਨ ਨਹੀਂ ਹੈ ਨਾ ਕਿਸੇ ਨਾਲ ਹੁੰਦਾ, ਪਹਿਲਾਂ ਤਾਂ ਲਾ ਲਈ ਸ਼ੈਲਰ ਜਦੋਂ ਮਰਜ਼ੀ ਲੱਗਾ ਦਾ ਚੱਲਦਾ ਏ, ਜਦੋਂ ਕੰਪੀਟੀਸ਼ਨ ਹੋ ਜਾਂਦਾ ਉਦੋਂ ਫਿਰ ਜਾਨ ਘਟਦੀ ਆ।
ਹੂੰ ਹੂੰ
ਕਿਉਂਕਿ ਫਿਰ ਉਹਦਾ ਰੇਟ ਘਟਾਉਣੇ ਪੈਂਦੇ, ਪਤਾ ਵੀ ਉਹ ਇੰਨੇ ਦੀ ਚੀਜ਼ ਦਿੰਦਾ ਇੰਨੇ, ਹਨਾ। ਗੱਲ ਆ ਵੀ ਆਪਣਾ ਬਣਦਾ ਲਓ, ਛੈਲ ਲਾਉਣ ਦੀ ਲੋੜ ਨੀ ਗੀ, ਕਿਉਂ ਲੋਕੀ ਸਾਰੇ ਹੀ ਜਾਣਦੇ ਆ ਕਿਹੜੀ ਚੀਜ਼ ਕਿੱਦਾਂ ਹਿਸਾਬ ਕਿਤਾਬ ਆ ਨਾ।
ਸਹੀ ਗੱਲ। ਕਿੰਨੇ ਕੁ ਦੀ ਆ, ਕੀ ਹਿਸਾਬ ਕਿਤਾਬ।
ਕਿਉਂ ਡਾਊਨ ਆਉਣੇ ਆ, ਡਾਊਨ ਤਾਂ ਹੀ ਆਉਂਦੇ, ਹੁਣ ਪਤਾ ਲੱਗ ਗਿਆ ਵੀ ਉਹ ਤਾਂ ਚੀਜ਼ ਇੰਨੇ ਦੀ ਦੇਈ ਜਾਂਦੇ ਆ, ਜੇ ਉਹ 150 ਦਾ ਮਾਰਜਨ ਰੱਖਦੇ ਆ ਤਾਂ ਆਪਾਂ ਵੀ, ਹਨਾ। ਗੱਲ ਇਹ ਹੁੰਦੀ ਆ ਵੀ ਜੇ ਕੋਈ ਕੰਮ ਕਰਦਾ, ਜਦੋਂ ਕਿਸੇ ਨੇ ਤੁਸੀਂ ਦੁਕਾਨ ਪਾਈ ਸੀ ਉਦੋਂ ਵੀ ਲੋਕਾਂ ਦੀ ਪਾਈ ਹੋਊਗੀ, ਹਨਾ। ਸਾਨੂੰ ਉਹ ਨਹੀਂ ਚੱਕਰ, ਜਿੰਨਾ ਚਿਰ ਉਹ ਬਾਬੇ ਨੇ ਬਾਂਹ ਫੜੀ ਆ, ਜਿੱਥੇ ਸਾਨੂੰ ਇੰਨੀਆਂ ਮੁਸੀਬਤਾਂ ਚੋਂ ਕੱਢਤਾ, ਇੱਥੇ ਵੀ ਕੋਈ ਵੱਡੀ ਗੱਲ ਨਹੀਂ।
ਇੱਥੋਂ ਵੀ ਨਿਕਲ ਜਾਣਾ।
ਹੁਣ ਤਾਂ ਅੱਗੇ ਨਾਲ ਬਹੁਤ ਜ਼ਿਆਦਾ ਸੌਖੇ ਆ ਤੇ ਚੜ੍ਹਦੀ ਕਲਾ ਆ ਤੇ ਚੜ੍ਹਦੀ ਕਲਾ ਰਹਿਣੀ ਆ।
ਸਰੀਰਕ ਪੱਖੋਂ ਵੀ ਹੁਣ ਬਾਬੇ ਨੇ ਮਿਹਰ ਕੀਤੀ ਆ ਵੀ ਪਹਿਲਾਂ ਤਾਂ ਬਹੁਤ ਜ਼ਿਆਦਾ, ਤੁਹਾਨੂੰ ਪਤਾ ਹੀ ਆ ਕਿੰਨਾ ਬਹੁਤ ਜ਼ਿਆਦਾ ਸੀ। ਇਹ ਸਾਨੂੰ ਪਤਾ ਆ ਤੇ ਜਿਹੜਾ ਇਸ ਚੀਜ਼ ਨੂੰ ਸਮਝਦਾ ਉਹਨੂੰ ਪਤਾ ਆ। ਲੋਕਾਂ ਦੇ ਭਾਦੀਆਂ ਹੈਗੀਆਂ ਟੀਚਰਾਂ ਤਮਾਸ਼ੇ, ਠੀਕ ਆ ਨਾ? ਜਿਹੜਾ ਸਮਝਦਾ ਇਸ ਗੱਲ ਨੂੰ ਉਹਨੂੰ ਪਤਾ।
ਹੁਣ YouTube ਤੇ ਆਪਾਂ ਨੂੰ ਪੈਸੇ ਆਉਂਦੇ ਆ, ਜੇ ਕੰਜਰਖਾਨੇ ਹੀ ਕਰਕੇ, ਬਾਹਲਾ ਹੀ ਕੰਜਰਖਾਨੇ ਕਰਕੇ ਪੈਸੇ ਹੀ ਕਮਾਉਣੇ ਹੁੰਦੇ, YouTube ਤੇ ਭਾਵੇਂ ਦੋ ਦੋ ਤਿੰਨ ਤਿੰਨ ਬਲੌਗ ਪਾਈ ਜਾਈਏ, ਨਹੀਂ ਟਾਈਮ ਲੱਗਦਾ।
ਜੋ ਮਰਜ਼ੀ ਬਣਾ ਕੇ ਤੇ ਪਾਈ ਜਾਈਏ।
ਅਸੀਂ ਮਿਹਨਤ ਕਰਕੇ ਰੋਟੀ ਖਾਣੀ ਆ ਤੇ ਇਦਾਂ ਹੀ ਆ। ਤੇ ਜਿਹੜੇ ਸਾਡੇ ਬਲੌਗ ਦੇਖਦੇ ਆ, ਉਹ ਪਰਿਵਾਰ 'ਚ ਬਹਿ ਕੇ ਦੇਖਦੇ ਆ, ਉਦਾਂ ਦਾ ਨਹੀਂ ਕੋਈ ਕੰਜਰਖਾਨਾ ਕਰੀਦਾ ਜਿੱਦਾਂ ਦੇ ਅੱਜ ਚੱਲਦੇ ਹੋ।
ਇਹ ਨਹੀਂ ਵੀ ਆਵਾਜ਼ ਬੰਦ ਕਰਨੀ ਪਊਗੀ ਜਾਂ ਫਿਰ ਹਾਏ ਮਾੜਾ ਜਿਹਾ ਮੰਮੀ ਨਾ ਕੋਲ ਬੈਠੀ ਹੋਵੇ ਜਾਂ ਮੇਰੇ ਕੋਈ ਕੋਲ ਨਾ ਬੈਠਾ ਹੋਵੇ, ਇਦਾਂ ਦਾ ਬਲੌਗ ਅਸੀਂ ਪਾਉਂਦੇ ਵੀ ਨਹੀਂ, ਨਾ ਅਸੀਂ ਇਦਾਂ ਦੀ ਵੀਡੀਓ ਪਾਉਂਦੇ ਆ।
ਹਾਂ, ਪਾਉਂਦੇ ਨਾ ਸਾਨੂੰ ਲੋੜ। ਸਾਡੇ ਕਮੈਂਟ ਚੈੱਕ ਕਰ ਲਈਓ, ਨਹੀਂ ਤੇ ਜਿਨ੍ਹਾਂ ਦੇ ਇਦਾਂ ਦੇ ਹੁੰਦੇ ਆ ਤਾਂ ਉਹਨਾਂ ਦੇ ਕਮੈਂਟ ਚੈੱਕ ਕਰ ਲਿਓ। ਹਰ ਇੱਕ ਕਮੈਂਟ ਕਰੀਦਾ, ਪੜ੍ਹੀਦਾ, ਜੇ ਕੋਈ ਗਲਤ ਕਰਦਾ ਉਹਨੂੰ ਪੁੱਛੀਦਾ, ਭਾਈ ਵੀ ਤੈਨੂੰ ਕਿਹੜੀ ਚੀਜ਼ ਸਾਡੀ ਗਲਤ ਲੱਗੀ, ਠੀਕ ਆ ਨਾ।
ਸਹੀ ਗੱਲ।
ਜੇ ਕੰਜਰਖਾਨਾ ਹੀ ਕਰਕੇ ਪੈਸੇ ਕਮਾਉਣੇ ਹੁੰਦੇ ਤੇ ਜੋ ਮਰਜ਼ੀ ਕਰ ਲੈਂਦੇ ਹਨਾ। ਉਹ ਬਥੇਰੇ ਤੁਰੇ ਫਿਰਦੇ ਆ ਬਲੌਕਾਂ 'ਚ ਲਾ ਵੀਡੀਓ ਦੇ ਵਿੱਚ, ਨਾ ਅਸੀਂ ਕਿਸੇ ਨੂੰ ਕਹਿੰਨੇ ਮਾੜਾ ਤੇ ਨਾ ਆਪਾਂ ਕਹਾਉਣਾ, ਚੱਲ ਨਾ ਕਿਹਾ ਵੀ ਨਹੀਂ ਕਿਸੇ ਨੂੰ, ਉਹ ਨਹੀਂ ਗੱਲ ਮੈਂ ਵੈਸੇ ਕਰਦਾ।
ਉਹ ਅਗਲੇ ਦੀ ਆਪਣੀ ਮਰਜ਼ੀ, ਜੋ ਮਰਜ਼ੀ ਕਰਨ।
ਜੇ ਤੁਸੀਂ ਕਿਸੇ ਦੇ ਮਤਲਬ ਕੰਮ ਨਹੀਂ ਆਉਣਾ ਨਾ, ਤੇ ਤੁਹਾਡਾ ਕੋਈ ਫਰੈਂਡ ਫਰੂੰਡ ਨਹੀਂ, ਤੇ ਫਿਰ ਜਦੋਂ ਅਗਲੇ ਤੇ ਟਾਈਮ ਆ ਗਿਆ ਤੇ ਉਹਨੇ ਵੀ ਨਹੀਂ ਤੁਹਾਡੇ ਕੰਮ ਆਉਣਾ। ਫੇਰ ਨਾ ਕਿਹਾ ਕਰੋ ਵੀ ਅਗਲੇ 'ਚ ਆਕੜ ਹੋ ਗਈ ਹੈ ਨਾ।
ਫੇਰ ਐਕਸਪੈਕਟ ਨਾ ਕਰੋ ਵੀ ਉਹ ਮੇਰੇ ਤਾਂ ਇੱਥੇ ਖੜਾ ਹੋਊਗਾ ਥਾਂ ਮੇਰੇ ਜਾਂ ਮੈਨੂੰ ਕੋਈ ਹੈਲਪ ਦਊਗਾ, ਇਹ ਵੀ ਨਾ ਕਦੇ ਸੋਚਿਓ ਜੇ ਤੁਸੀਂ ਨਹੀਂ ਕਦੇ ਕਿਸੇ ਬਾਰੇ ਸੋਚ ਸਕਦੇ।
ਹਾਂ ਹਾਂ, ਇੱਕ ਕਈ ਮੂੰਹ ਮਲਾਇਆ ਬਹੁਤ ਰੱਖਣ ਲਈ ਲੋੜ ਹੋਵੇ, ਲੋੜ ਹੋਵੇ। ਮੈਂ ਉਹਨਾਂ ਵੀਰਾਂ ਨੂੰ ਕਹਿੰਦਾ ਜਿਹੜੇ ਮੇਰੇ ਆਪਣੇ ਫਰੈਂਡ ਆ, ਜਿਹੜੇ ਮੇਰੇ ਮਤਲਬ ਉੱਦਾਂ ਭਰਾ ਬਣੇ ਆ, ਮਤਲਬ ਉਹਨਾਂ ਨੇ ਤਾਂ ਵਿਚਾਰਿਆਂ ਨੇ ਮੇਰੀ ਬਹੁਤ ਮਦਦ ਕੀਤੀ, ਬੜਾ ਕੱਪੜਾ ਲੀੜਾ ਮੰਗਵਾਉਂਦੇ ਆ ਹੁਣ ਵੀ।
ਇਹ ਗੱਲ ਇਹ ਨਹੀਂ ਸਾਡੇ ਨਾਲ ਹੋਈ ਆ, ਮੇਰੇ ਹਿਸਾਬ ਨਾਲ ਜਿਹੜਾ ਸਾਡਾ ਬਲੌਗ ਦੇ ਤਾਂ ਉਹਨਾਂ ਨਾਲ ਵੀ ਕਿਤੇ ਨਾ ਕਿਤੇ ਕਿਸੇ ਨਾਲ ਹੋਈ ਹੋਣੀ ਆ ਜ਼ਰੂਰ।
ਇੰਡੀਆ ਵਾਲਿਆਂ ਨੂੰ ਲੋੜ ਹੀ ਹੁੰਦੀ ਆ, ਜੇ ਤੁਸੀਂ ਮਦਦ ਕਿਸੇ ਦੀ ਵੀ ਆਪਣੇ ਭੈਣ ਭਰਾ ਦੀ ਕਰਨੀ ਹੁੰਦੀ ਕਰ ਦਿਆ ਕਰੋ। ਇਹ ਨਹੀਂ ਹੁੰਦਾ ਵੀ ਐ ਜਿਉਂ ਜਿਉਂ ਤੁਸੀਂ ਵੀ ਇੱਥੋਂ ਹੀ ਗਏ ਆ, ਠੀਕ ਆ ਨਾ। ਪਰ ਆਪਣੀ ਹੁਣ ਚੜ੍ਹਦੀ ਕਲਾ ਆ। ਪਰ ਇੱਕ ਗੱਲ ਇਹ ਤੁਹਾਨੂੰ ਮੈਂ ਦੱਸਦਾ, ਜੇ ਕਿਸੇ ਦਾ ਕਰਦੇ ਆ ਤਾਂ ਦਿਲੋਂ ਕਰੋ, ਨਹੀਂ ਤਾਂ ਨਾ ਕਰੋ, ਆਪਣਾ ਇਹ ਹਿਸਾਬ ਆ ਨਾ।
ਬਸ।
ਤੇ ਹੋਰ ਜੇ ਕੋਈ ਕਹੀ ਸੁਣੀ ਚ ਵਿੱਚ ਕਿਸੇ ਨੂੰ ਵੀ ਗੁੱਸਾ ਲੱਗਾ, ਕੋਈ ਗੱਲ ਹੋ ਗਈ ਤੇ ਗਲਤੀ ਮਾਫ ਕਰਨੀ ਤੇ ਚੜ੍ਹਦੀ ਕਲਾ ਚ ਰਹੋ, ਤੰਦਰੁਸਤ ਰਹੋ। ਤੇ ਇੱਕ ਮੇਰੀ ਹੋਰ ਬੇਨਤੀ ਆ, ਕਿਸੇ ਵੀਰ ਨੇ ਮੈਨੂੰ ਇਹ ਨਹੀਂ ਕਹਿਣਾ ਵੀ ਮੈਂ ਤੇਰਾ ਫੋਲੋਵਰ ਬੋਲਦਾ, ਤੁਹਾਡਾ ਫੈਨ ਬੋਲਦਾ।
ਭਰਾ।
ਮੇਰੀ ਉਮਰ ਹੈਗੀ 41 42 ਸਾਲ, ਜੇ ਵੱਡਾ ਤਾਂ ਵੱਡਾ ਭਰਾ ਕਹਿਣਾ, ਛੋਟਾ ਤਾਂ ਛੋਟਾ ਭਰਾ ਬੋਲਦਾ।
ਮੇਰੇ ਨਾਲ ਕਈ ਵੀਰ ਗੱਲ ਕਰਦੇ, ਮੈਂ 15-15, 20-20 ਮਿੰਟ ਗੱਲ ਕਰ ਲੈਣਾ, ਆਪਣਾ ਸਾਰਾ ਬਾਇਓ ਡਾਟਾ ਦੱਸ ਦਿੰਦਾ ਅਗਲੇ ਨੂੰ। ਜਿੰਨਾ ਅਸੀਂ ਕਰਦੇ ਦਿਲੋਂ, ਉਹਨਾਂ ਨੂੰ ਪਤਾ ਦਿਲੋਂ ਕਰਦੇ ਆ। ਤੇ ਮੈਂ ਸਾਰਿਆਂ ਨਾਲ ਹੀ ਗੱਲ ਕਰਦਾ। ਜੇ ਕੋਈ ਇੱਕ ਅੱਧਾ ਰਹਿ ਵੀ ਜਾਂਦਾ ਹੁੰਦਾ, ਗੁੱਸਾ ਨਾ ਕਰਿਆ ਕਰੋ। ਜਦੋਂ ਮੇਰੇ ਤੋਂ ਟਾਈਮ ਹੁੰਦਾ, ਮੈਂ ਗੱਲ ਕਰ ਲੈਣਾ ਉਹਨਾਂ ਨਾਲ।
ਕਈ ਵਾਰੀ ਰਿਪਲਾਈ ਨਹੀਂ ਹੁੰਦਾ।
ਤੇ ਓਕੇ ਬਾਏ, ਚੜ੍ਹਦੀ ਕਲਾ ਚ ਰਹੋ, ਤੰਦਰੁਸਤ ਰਹੋ। ਤੇ ਦੇਖਦੇ ਆਂ ਵੀ ਆਪਣੀਆਂ ਦੀ ਵੋਟਾਂ 'ਚ ਵੀ ਹੁੰਦੀ ਆ ਚੜ੍ਹਾਈ ਕਿ ਨਹੀਂ। ਆਪਾਂ ਤਾਂ ਕੀਤੀ ਫੁੱਲ ਸਪੋਰਟ ਤੇ ਤੁਸੀਂ ਵੀ ਕਰੋ।
ਹਾਂ।
ਤੇ ਚੰਗਾ, ਓਕੇ ਬਾਏ, ਚੜ੍ਹਦੀ ਕਲਾ ਚ ਰਹੋ।
ਸਤਿ ਸ਼੍ਰੀ ਅਕਾਲ।